ਚੱਲੇ ਬਸ ਸਾਰੇ ਨਹੀਂ ਜਾਣਾ। ਅੱਛਾ ਜੀ, ਅੱਜ ਤੱਕ ਇਨਸਾਫ ਨਹੀਂ ਮਿਲਿਆ। ਅਸੀਂ ਦੁਆਬਾ ਕਿਸਾਨ ਕਮੇਟੀ ਪੰਜਾਬ ਵੱਲੋਂ ਅਪੀਲ ਕਰਦੇ ਹਾਂ ਕਿ ਆਉਣ ਵਾਲੇ ਝੋਨੇ ਦੇ ਸੀਜ਼ਨ ਤੇ ਕਿਸਾਨਾਂ ਦੀ ਪੀ ਆਰ ਇੱਕ ਸੌ ਛੱਬੀ ਜਿਹੜੀ ਮੁੱਖ ਮੰਤਰੀ ਸਾਹਿਬ ਨੇ ਵਜਾਈ ਹੈ, ਉਹਦੇ ਨਾਂ ਤੇ ਲੁੱਟ ਬੰਦ ਕੀਤੀ ਜਾਵੇ। ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਖਾਸ ਕਰ ਇਸ ਜ਼ਿਲ੍ਹੇ ਦੀ ਮੰਗ ਕਰ ਲੈਣੀ ਆ, ਅਵਾਰਾ ਪਸ਼ੂ, ਸੂਰ, ਕੁੱਤੇ, ਇਹਨਾਂ ਤੇ ਕੋਈ ਰੋਕਥਾਮ ਨਹੀਂ ਹੋਈ। ਸਰਕਾਰ ਇਹਨਾਂ ਤੇ ਰੋਕਥਾਮ ਕਰੇ, ਕੰਡਿਆਲੀ ਤਾਰ ਜਿਹੜੀ ਆ ਕਿਸਾਨਾਂ ਨੂੰ ਸਬਸਿਡੀ ਦੇ ਦੇਵੇ, ਇਹਦੀ ਇੱਕ ਸਕੀਮ ਲੈ ਕੇ ਆਵੇ। ਇਹਦੇ ਵਾਸਤੇ ਵੀ ਜ਼ੋਰ ਮਾਰਾਂਗੇ, ਕਿਉਂਕਿ ਕੰਡਿਆਲੀ ਤਾਰ ਜਿਹੜੀ ਆ ਉਹ ਬਹੁਤ ਮਹਿੰਗੀ ਆ, ਉਹ ਸਾਰੇ ਬੰਦੇ ਨਹੀਂ ਲਾ ਸਕਦੇ ਤੇ ਸਰਕਾਰ ਉਹ ਫੋਟੋ ਕਿਹਨੇ ਖਿੱਚਣੀ ਆ? ਚੰਨੀ ਸਾਹਿਬ ਆਓ, ਚੰਨੀ ਸਾਹਿਬ ਆਓ, ਇੱਥੇ ਆਓ, ਇੱਥੇ ਆਣ ਖਿੱਚੋ ਫੋਟੋ।
ਥੋੜਾ ਜਿਹਾ ਝੰਡਾ ਮਾੜਾ ਸਿੱਧਾ ਕਰਿਓ ਜੀ।
ਆਜੋ ਸਾਹਿਬ, ਇੱਥੇ ਆਓ, ਇੱਥੇ ਆਓ, ਪਿੱਛੇ ਹੋ। ਪ੍ਰਿਤਪਾਲ ਇੱਥੇ ਖੜੇ ਨੂੰ ਕਰ ਲਓ ਮਾੜੇ ਆ। ਆ ਜਾਓ ਜੀ, ਆ ਜਾਓ ਸਾਰੇ ਬੰਦੇ ਪਿੱਛੇ ਹੋ, ਸਰਪੰਚ ਸਾਹਿਬ ਮਾੜੇ ਮਾੜੇ ਪਿੱਛੇ ਹੋ।
ਸਾਰੇ ਕਿੱਥੋਂ ਆਣੀ? ਸਾਰੇ ਕਿੱਥੋਂ ਆਣੀ ਆ?
ਥੋੜ੍ਹਾ ਥੋੜ੍ਹਾ ਪਿੱਛੇ ਹੋ ਯਾਰ, ਮਾੜੇ ਮਾੜੇ ਖੜੇ ਬੰਦੇ ਪਿੱਛੇ ਨੂੰ ਹੋ ਜਾਣਾ, ਬੈਠੇ ਮੇਰੇ ਵੀਰ ਆ ਜਾਓ ਸਾਰੇ। ਆ ਵੀ ਮਾੜੇ ਪਿੱਛੇ ਨੂੰ ਹੋ ਜੀ, ਇੱਥੋਂ ਵੀ ਆ ਝੁਰਮਟ ਜਿਹਾ ਜਿਹੜਾ
ਲਓ ਪਹਿਲਾਂ ਤੁਸੀਂ ਖਿੱਚੋ ਬਈ।
ਬਣਿਆ ਪਿਆ।
ਥੋੜਾ ਤਿੰਨ ਚਾਰ ਖਿੱਚ ਲਿਆ। ਰਾਜ ਪਿੱਛੇ ਆ ਜਾ ਮੇਰਾ ਵੀਰ ਰਾਜ। ਬੋਲੇ ਸੋ ਨਿਹਾਲ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਹੱਕ ਸੋ ਸਾਡਾ ਪੱਤਰਕਾਰ ਭਾਈਚਾਰਾ ਵੀ ਉੱਪਰ ਤੱਕ ਗੱਲ ਪਹੁੰਚਾਉਣ ਲਈ ਸਾਡੇ ਵਿੱਚ ਮੌਜੂਦ ਆ। ਅਸੀਂ ਉਹਨਾਂ ਸਾਰੇ ਵੀਰਾਂ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਪੱਤਰਕਾਰਾਂ ਨੇ ਸਾਡੀ ਜਿਹੜੀ ਆਵਾਜ਼ ਆ ਉਹ ਉੱਪਰ ਤੱਕ ਜਿਹੜੀ ਉਹ ਪਹੁੰਚਾਉਣੀ ਆ। ਸੋ ਇਸ ਕਰਕੇ ਇਹ ਪੱਤਰਕਾਰ ਵੀਰਾਂ ਦੀ ਵੀ ਹਰੇਕ ਗੱਲ ਮੰਨਣੀ ਪੈਣੀ ਆ, ਕਿਉਂਕਿ ਇਹਨਾਂ ਨੇ ਸਭ ਕੁਝ ਜਿਹੜਾ ਮੋਦੀ ਦੀਆਂ ਅੱਖਾਂ ਦੇ ਸਾਹਮਣੇ ਲੈ ਜਾਣਾ, ਉੱਧਰੋਂ ਭਗਵੰਤ ਮਾਨ ਦੀਆਂ ਅੱਖਾਂ ਦੇ ਸਾਹਮਣੇ ਆ। ਮਿੰਟਾਂ ਦੇ ਵਿੱਚ ਜੋ ਤੁਸੀਂ ਤੁਹਾਡੀ ਕਾਰਗੁਜ਼ਾਰੀ ਆ, ਜਿੱਥੇ ਤੁਸੀਂ ਬੈਠੇ ਆ, ਤੁਸੀਂ ਵਿਰੋਧ ਕਰ ਰਹੇ ਆ, ਸਾਰਾ ਕੁਝ ਜਿਹੜਾ ਦਿਸਣਾ। ਸੋ ਇਹਨਾਂ ਦਾ ਵੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੈਂਡ ਪੂਲਿੰਗ ਸਕੀਮ ਲੈ ਕੇ ਆਈ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੈਂਡ ਪੂਲਿੰਗ ਸਕੀਮ ਵਾਪਸ ਕਰੋ, ਵਾਪਸ ਕਰੋ, ਵਾਪਸ ਕਰੋ। ਲੈਂਡ ਪੂਲਿੰਗ ਸਕੀਮ ਵਾਪਸ ਕਰੋ, ਵਾਪਸ ਕਰੋ, ਵਾਪਸ ਕਰੋ। ਸਾਡੇ ਹੱਕ, ਇੱਥੇ ਰੱਖ। ਸਾਡੇ ਹੱਕ, ਇੱਥੇ ਰੱਖ। ਸੋ।